ਘਟਨਾ ਵਾਪਰੀ ਆ, ਬੇਟਾ ਬਾਹਰ ਜਾਣਾ ਚਾਹੁੰਦਾ ਸੀਗਾ ਤੇ ਦੋ ਸਾਲ ਹੋ ਗਏ ਇਹਨਾਂ ਨੂੰ ਖੱਜਲ ਖਰਾਬ ਹੁੰਦਿਆਂ ਨੂੰ। ਨਾ ਤਾਂ ਏਜੰਟ ਨੇ ਅੱਜ ਤਾਈਂ ਬਾਹਰ ਭੇਜਿਆ ਆ ਤੇ ਨਾ ਹੀ ਕੋਈ ਦਰਗਾਸ਼ ਲੈਂਦੇ ਹੈਗੇ ਆ। ਦੋ ਸਾਲ ਦੇ ਕਹਿ ਰਹੇ ਆ, ਅੱਜ ਪੈਸੇ ਦਵਾਉਣੇ, ਅੱਜ ਪੈਸੇ ਦਵਾਉਣੇ ਆ, ਅੱਜ ਤੱਕ ਕੋਈ ਪੈਸਾ ਨਹੀਂ ਉਹਨਾਂ ਨੇ ਮੋੜਿਆ ਹੈਗਾ। ਅੱਕ ਕੇ ਬੱਚੇ ਸਾਡੇ ਨੇ ਟੈਨਸ਼ਨ ਲੈ ਕੇ ਦੁਰਘਟਨਾ ਜੋ ਵੀ ਕੀਤੀ ਆ, ਸਾਨੂੰ ਬਹੁਤ ਦੁੱਖ ਹੋਇਆ। ਜਵਾਨ ਸਾਡਾ ਪੁੱਤ ਆ, ਸਾਡਾ ਪੁੱਤ ਵਾਪਸ ਨਹੀਂ ਆਉਣਾ। ਸਾਨੂੰ ਉਹਦਾ ਹੱਕ ਚਾਹੀਦਾ ਆ, ਸਾਨੂੰ ਸਜ਼ਾ ਚਾਹੀਦੀ ਆ।
ਕੀ ਨਾਮ ਸੀ ਜਿਹਦੀ ਡੈਥ ਹੋਈ ਆ?
ਗੁਰਪ੍ਰੀਤ ਸਿੰਘ, ਓਦਾਂ ਅਸੀਂ ਕਰਨ ਕਹਿ ਰਹੇ ਆ ਉਹਨੂੰ।
ਤੁਸੀਂ ਧਰ- ਤੁਸੀਂ ਧਰਨਾ ਲਾਇਆ, ਕੀ ਕਾਰਨ ਹੈ ਧਰਨਾ ਲਾਉਣ ਦਾ?
ਧਰਨਾ ਅਸੀਂ ਇਸ ਵਜ੍ਹਾ ਨਾਲ ਲਾਇਆ, ਹੋਰ ਕੋਈ ਰੋਸ ਨਹੀਂਗਾ। ਪੁਲਿਸ ਸਾਨੂੰ ਖੱਜਲ ਖਰਾਬ ਕਰਦੀ ਪਈ ਆ, ਸਾਡੀ ਰਿਪੋਰਟ ਨਹੀਂ ਲਿਖਦੀ ਪਈਗੀ। ਦੂਸਰੀ ਗੱਲ ਇਹ ਆ, ਸਾਨੂੰ ਹੁਣ ਉਹ ਲਾਸ਼ ਨਹੀਂ ਦੇ ਰਹੀ ਹੈਗੀ ਗੀ। ਸਾਨੂੰ ਪੁਲਿਸ ਤੇ ਇਹ ਰੋਸ ਆ, ਸਾਨੂੰ ਲਾਸ਼ ਮਿਲਣੀ ਚਾਹੀਦੀ ਆ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਅਸੀਂ ਇੱਕ ਵਜੇ ਦੇ ਆਣ ਕੇ ਬੈਠੇ ਆ, ਇਹਨਾਂ ਨੇ ਸਾਡੇ ਚਾਰ ਘੰਟੇ ਖੱਜਲ ਖਰਾਬ ਕੀਤੇ ਆ ਥਾਣੇ ਵਿੱਚ। ਫਿੱਟੇ ਮੂੰਹ ਏਦਾਂ ਦੇ ਪੁਲਿਸ ਵਾਲਿਆਂ ਦੇ।
ਲੜਕੇ ਨਾਲ ਏਜੰਟ ਨੂੰ ਪੈਸੇ ਦਿੱਤੇ ਯਾਨੀ ਕਿ, ਤੇ ਏਜੰਟ ਨੇ ਪੈਸੇ ਨਹੀਂ ਵਾਪਸ ਕੀਤੇ, ਯਾਨੀ ਕਿ ਪਰਚਾ ਦਰਜ ਕਰਾਇਆ ਹੈ।
ਕਿੱਥੇ ਕਿੱਥੇ ਭੇਜਣ ਲਈ ਪੈਸੇ ਦਿੱਤੇ ਏਜੰਟ ਨੂੰ?
ਕਨੇ- ਕੈਨੇਡਾ ਜੀ।
ਕੈਨੇਡਾ ਭੇਜਣ ਲਈ ਕਿੰਨੇ ਪੈਸੇ ਦੀ ਗੱਲ ਹੋਈ ਸੀ?
ਛੇ- ਪੱਚੀ ਲੱਖ ਹੀ ਹੋਈ।
ਕੀ ਨੌਜਵਾਨ ਨੇ ਕੀ ਕਦਮ ਚੁੱਕਿਆ ਵਾ?
ਨੌਜਵਾਨ ਨੇ ਵੀ ਕਦਮ ਚੱਕਿਆ, ਯਾਨੀ ਕਿ ਦਵਾਈ ਪੀ ਲਈ ਏਜੰਟ ਤੋਂ ਖੂਹ ਆਣ ਕੇ।
ਅੱਛਾ ਜੀ। ਡੈਥ ਹੋ ਗਈ ਉਹਦੀ ਹੁਣ?
ਹਾਂਜੀ, ਡੈਥ ਹੋ ਗਈ ਭਾਈ।
ਤੁਸੀਂ ਧਰਨਾ ਲਾਇਆ, ਕੀ ਕਾਰਨ ਧਰਨਾ ਲਾਉਣ ਦਾ?
ਕਰ ਲਾ, ਪੁਲਿਸ ਨੇ ਸਾਨੂੰ ਕੋਈ ਇਨਸਾਫ ਨਹੀਂ ਦਿੱਤਾ ਜੀ। ਰਣਜੀਤ ਸਿੰਘ ਰੰਧਾਵਾ ਹੀ ਨਾਲ ਹੀ ਵਿੱਚ ਰਲਿਆ ਜਿ ਕੋ ਕੇਸ ਸੀ ਆ ਕਰਤੂਤ ਨੇ।
ਅੱਛਾ, ਡੀਐਸਪੀ ਵੀ ਨਾਲ ਲੈ ਮੌਕੇ?
ਹਾਂਜੀ ਹਾਂਜੀ ਜੀ, ਡਿਊਟੀ ਰੰਧਾਵਾ।
ਅੱਛਾ ਜੀ।
ਹਾਂਜੀ।